Welcome to another vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆ ਸੰਡੇ ਤੇ ਸਵੇਰ ਦੀ ਕਾਫੀ ਧੁੱਪ ਲੱਗੀ ਹੋਈ ਆ ਤੇ ਟਾਈਮ ਸਾਢੇ ਅੱਠ ਹੋ ਗਿਆ ਆ। ਰੋਟੀ ਪਾਣੀ ਕਰ ਲਿਆ ਵਾ, ਸੋ ਬ੍ਰੇਕਫਾਸਟ ਆਪਾਂ ਕਰਕੇ ਆ ਗਏ ਹੁਣ ਕੋਠੇ ਤੇ, ਤੇ ਡੈਡੀ ਹੁਣਾਂ ਨਾਲ ਲੱਗੇ ਆਪਾਂ ਹੈਲਪ ਕਰਾਉਣ, ਕੱਪੜੇ ਲੱਗੇ ਆ ਧੋਣ। ਤੇ ਪਹਿਲਾਂ ਇੱਥੋਂ ਜਿਹੜਾ ਵਾ ਪਾਣੀ ਸਾਰਾ ਕੱਢ ਲਾਂਗੇ। ਅੱਜ ਘਰਦਿਆਂ ਦੇ ਨਾਲ ਹੀ ਜਿਹੜਾ ਵਾ ਕੰਮ ਕਰਾਵਾਂਗੇ, ਛੁੱਟੀ ਹੈਗੀ ਆ, ਨਾਲੇ ਟਾਈਮ ਲੰਘ ਜਾਂਦਾ ਵਾ। ਤਾਂ ਕੱਪੜੇ ਨਹੀਂ ਹੈਗੇ, ਮੇਰੇ ਹੀ ਆ ਕੱਪੜੇ। ਪਾਣੀ ਬੰਦ ਹੋਇਆ ਵਾ, ਮੋਟਰ ਛੱਡਤੀ ਆ, ਵੀਹ ਮਿੰਟ ਮੋਟਰ ਚਲਾਉਣੀ ਆ ਬੰਦ। ਕੋਲਡ ਵੀ ਹੋ ਗਿਆ ਅੱਜ ਫੇਰ। ਸੋ ਦੁਪਹਿਰ ਦਾ ਟਾਈਮ ਆ, ਧੁੱਪ ਬਹੁਤ ਜ਼ਿਆਦਾ। ਕੋਲਡ ਆਇਆ ਸੀ, ਦਵਾਈ ਖਾ ਕੇ ਫਿਰ ਸੋ ਗਏ ਸੀ। ਤੇ ਹੁਣ ਲੱਗੇ ਆ ਨਹਾਉਣ, ਨਹਾ ਕੇ ਫਿਰ ਜਾਣਾ ਆ ਸ਼ਹਿਰ ਮੰਮੀ ਨੂੰ ਲੈ ਕੇ। ਸੋ ਜਿਵੇਂ ਕਿ ਰੱਖੜੀ ਧੋ ਲਿਆ ਵਾ, ਰੈਡੀ ਹੋ ਗਏ ਆ ਤੇ ਹੁਣ ਚੱਲੇ ਆ ਆਪਾਂ ਸ਼ਹਿਰ।
ਮੇਰੇ ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ। ਟੁੱਟੇ ਦਿਲ ਨੂੰ ਸਾਂਭੀ ਫਿਰਦੇ, ਕੀ ਫਾਇਦਾ ਮੁਟਿਆਰੇ।
ਸ਼ਹਿਰ ਗਏ ਸੀ, ਕੰਮ ਨਹੀਂ ਸੀ ਹੋਇਆ, ਹੁਣ ਚੱਲੇ ਆ ਆਪਾਂ। ਚਾਰ ਵੱਜ ਗਏ ਆ ਤੇ ਹਿੰਮਤ ਤੇ ਮੈਂ ਚੱਲੇ ਆ ਸੇਵਾ ਕਰਨ ਕੰਧ ਸਾਹਿਬ, ਤੇ ਨਾਲੇ ਵਿਖਾਉਂਦੇ ਆ ਤੁਹਾਨੂੰ ਸ਼ਹਿਰ ਦਾ ਮਾਹੌਲ, ਕਿਉਂਕਿ ਰੱਖੜੀ ਦੇ ਵੇਖਦੇ ਆ ਕਿੰਨਾ ਕੁ ਰਸ਼ ਪਿਆ ਵਾ। ਸੋ ਸ਼ਾਮਾਂ ਨੂੰ ਜ਼ਿਆਦਾ ਹੁੰਦਾ ਵਾ, ਹਜੇ ਤੇ ਦੋ
ਬਾਰਾਂ ਸਾਲ ਵੱਜੀਆਂ ਚਰਾਈਆਂ, ਛੱਡੇ ਤਖਤ ਹਜ਼ਾਰੇ। ਹਰ ਸਾਹ ਨਾਲ ਯਾਦ ਤੈਨੂੰ ਕਰਦੇ ਰਹੇ, ਕੋਈ ਸਾਡੇ ਵਾਂਗ ਕਰੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ। ਮੇਰੇ ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ।
ਤੇ ਆਪਾਂ ਮਾਰਕੀਟ ਤੇ ਆਪਣੀ ਵੀਡੀਓ ਇੱਕ ਜਿਹੜੀ ਅਪਲੋਡ ਕਰਨੀ ਉਹ ਕਰ ਲਈਏ। ਵੀਡੀਓ ਹੋ ਗਈ ਅਪਲੋਡ ਤੇ ਲੇਟ ਹੋ ਚੱਲੇ ਆ ਕਾਫੀ, ਪੰਜ ਵੱਜ ਗਏ ਆ। ਤੇ ਹੁਣ ਆਪਾਂ ਚੱਲੇ ਆ ਕੰਧ ਸਾਹਿਬ ਦਰਸ਼ਨ ਕਰਨ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ।
ਹੋ ਆਏ ਆਪਾਂ ਗੁਰਦੁਆਰਿਓਂ, ਸੇਵਾ ਕਰਕੇ ਆ ਗਏ ਆ ਤੇ ਸਮਾਨ ਹੀ ਥੋੜਾ ਸਮਾਨ ਹੀ ਮਲਕੋ ਵਾਲਾ ਸਵੇਰ ਦਾ। ਸੋ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਮੇਲਾ ਆਉਣ ਵਾਲਾ ਵਾ ਬਾਬੇ ਦੇ ਵਿਆਹ ਦਾ ਤੇ ਸੇਵਾ ਚੱਲਦੀ ਪਈ ਆ, ਅੱਜ ਬਹੁਤ ਮਜ਼ਾ ਆਇਆ ਸੀ। ਚਲੋ ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। Okay, bye, see you, tata. ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਨਾਮ।
ਸਤਨਾਮ ਸਤਨਾਮ।